ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਛੋਟੇ ਵੱਡੇ ਸਾਹਿਬਜ਼ਾਦਿਆਂ, ਮਾਤਾ ਗੁਜਰ ਕੌਰ ਜੀ ਤੇ ਸਮੂਹ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਪਿੰਡ ਮਲਕਾਣਾ ਦੇ ਸਮੂਹ ਨਗਰ ਦੇ ਸਹਿਯੋਗ ਦੇ ਨਾਲ ਮਹਾਨ ਗੁਰਮਤਿ ਸਮਾਗਮ ਕਰਵਾਏ ਗਏ ਨੇ। ਸੋ ਇਹਨਾਂ ਸਮਾਗਮਾਂ ਦੀ ਅੱਜ ਸਮਾਪਤੀ ਹੋਈ ਹੈ। ਕਿਸ ਤਰ੍ਹਾਂ ਦੇ ਰਹੇ ਸਮਾਗਮ, ਆਓ ਦਿਖਾਉਣੇ ਆ ਅੱਜ ਦੀ ਰਿਪੋਰਟ।
ਵਾਲੀ ਮਾਲਾ ਖਾਕ ਵਿੱਚ ਮੋਤੀ ਰੁਲ ਗਏ, ਤੇਰੀ ਟੁੱਟ ਗਈ ਪਿਆਰਾਂ ਵਾਲੀ ਮਾਲਾ, ਖਾਕ ਵਿੱਚ ਮੋਤੀ ਰੁਲ ਗਏ।
ਤੇਰੀ ਟੁੱਟ ਗਈ ਪਿਆਰਾਂ ਵਾਲੀ ਮਾਲਾ, ਖਾਕ ਵਿੱਚ ਮੋਤੀ ਰੁਲ ਗਏ।
ਆ ਮਾਤਾ ਟੁੱਟ ਗਈ
ਪਿਆਰਾਂ ਵਾਲੀ ਮਾਲਾ, ਖਾਕ ਵਿੱਚ ਮੋਤੀ ਰੁਲ ਗਏ।
ਤੇਰੀ ਟੁੱਟ ਗਈ ਪਿਆਰਾਂ ਵਾਲੀ ਮਾਲਾ, ਖਾਕ ਵਿੱਚ ਮੋਤੀ ਜੀ ਤੇਰੀ। ਪਿਆਰੇ ਜੀ, ਮੋਤੀ ਮਹਿਰਾ ਰੋ ਰੋ ਦੱਸਦਾ, ਮਾਤਾ ਮੇਰੀਏ, ਮੋਤੀ ਮਹਿਰਾ ਰੋ ਰੋ ਦੱਸਦਾ।
ਮੋਤੀ ਮਹਿਰਾ ਰੋ ਰੋ ਦੱਸਦਾ।
ਓ ਤੇਰੀ ਟੁੱਟ ਗਈ ਪਿਆਰਾਂ ਵਾਲੀ ਮਾਲਾ, ਮੋਤੀ ਮਹਿਰਾ ਰੋ ਰੋ, ਤੇਰੀ ਟੁੱਟ ਗਈ ਪਿਆਰਾਂ ਵਾਲੀ ਮਾਲਾ, ਖਾਕ ਵਿੱਚ ਮੋਤੀ ਰੁਲ ਗਏ।
ਤੇਰੀ ਟੁੱਟ ਗਈ ਪਿਆਰਾਂ ਵਾਲੀ ਮਾਲਾ, ਖਾਕ ਵਿੱਚ ਮੋਤੀ ਰੁਲ ਗਏ। ਤੇਰੀ ਟੁੱਟ ਗਈ ਪਿਆਰਾਂ ਵਾਲੀ ਮਾਲਾ, ਖਾਕ ਵਿੱਚ ਮੋਤੀ ਰੁਲ ਗਏ।
ਤੇਰੀ ਟੁੱਟ ਗਈ ਪਿਆਰ। ਕਹਿੰਦਾ, ਮੈਂ ਜਿੱਦੇ ਇਹਨਾਂ ਦਾ ਬਾਪ ਮਿਲੂਗਾ ਨਾ, ਮੈਂ ਉਹ ਮਰਦ ਨਾਲ ਸਾਧ ਸੰਗਤ ਜੀ ਉਹ ਟੱਕਰੂੰਗਾ ਮੈਦਾਨੇ ਜੰਗ ਵਿੱਚ, ਉਹਦੇ ਬੱਚਿਆਂ ਦਾ ਕੀ ਕਸੂਰ ਹੈ ਬਈ? ਮੈਂ ਉਹਨਾਂ ਦੇ ਬਾਪ ਤੋਂ ਬਦਲਾ ਲਊਂਗਾ। ਜੋਗੀ ਅੱਲਾ ਯਾਰ ਖਾਨ ਬੜਾ ਸੋਹਣਾ ਲਿਖਦਾ ਹੈ, ਉਹ ਕਹਿੰਦੇ, बदला ही लेना होगा, हम लेंगे बाप से, महफूज करे खुदा मुझे ऐसे पाप से। ਮੈਨੂੰ ਖੁਦਾ ਮੁਆਫ ਕਰੇ, ਤੋਬਾ ਤੋਬਾ, ਮੈਂ ਨਹੀਂ ਇਹ ਕਰ ਸਕਦਾ।
ਤਾਂ ਫਿਰ ਕਹਿੰਦੇ, ਹੋਰ ਕੌਣ ਕਰ ਸਕਦਾ ਹੈ? ਸਮਾਣੇ ਦੇ ਜਲਾਦ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਦੋਨੋਂ ਭਰਾ ਸੀ, ਇਹਨਾਂ ਦਾ ਮੁਕੱਦਮਾ ਚੱਲਦਾ ਸੀਗਾ। ਕਿੱਥੇ? ਦਿੱਲੀ ਦੇ ਵਿੱਚ ਕੋਈ ਵੱਡਾ ਮੁਕੱਦਮਾ ਸੀ। ਉਹ ਕਹਿੰਦੇ, ਨਵਾਬ, ਸਾਡਾ ਮੁਕੱਦਮਾ ਉੱਥੋਂ ਦਿੱਲੀਓਂ ਬਰੀ ਕਰਾ ਦਿਓ, ਇਹ ਕੰਮ ਅਸੀਂ ਕਰ ਦਿੰਦੇ ਹਾਂ, ਇਹਨਾਂ ਦੇ ਗਲ ਅਸੀਂ ਵੱਢ ਦਿੰਦੇ ਹਾਂ। ਓਏ ਹੋਏ ਹੋਏ। ਕਹਿੰਦੇ ਹਾਂ, ਰਿਟਨ ਚ ਦੇਤਾ, ਲਿਖਤੀ ਵੀ ਤੁਹਾਡਾ ਮੁਕੱਦਮਾ ਬਰੀ ਹੋ ਗਿਆ ਤੇ ਤੁਸੀਂ ਇਹ ਕੰਮ ਕਰੋ। ਆਏ ਜਲਾਦ, ਮਾਸੂਮ ਜਿੰਦਾਂ ਪਈਆਂ, ਸਾਧ ਸੰਗਤ ਜੀ, ਪਈਆਂ, ਹੱਥ ਫੜ ਲਏ, ਪੈਰ ਫੜ ਲਏ, ਮਾਸੂਮ ਤੜਫਦੇ ਆ, ਛਾਤੀਆਂ ਦੇ ਉੱਤੇ ਗੋਡੇ ਧਰ ਲਏ, ਜਿਵੇਂ ਬੱਕਰੇ ਨੂੰ ਕਸਾਈ ਕਾਬੂ ਕਰ ਲੈਂਦਾ। ਓਹੋ, ਛਾਤੀਆਂ ਤੇ ਗੋਡੇ ਧਰ ਕੇ ਨਾ ਆਹ ਸਾਹ ਰਗ ਦੇ ਉੱਤੇ ਛੁਰੀ ਧਰ ਲਈ ਓਏ ਗੁਰਮੁਖੋ ਸਾਹਿਬਜ਼ਾਦਿਆਂ ਦੇ। ਸਾਹ ਰਗ ਤੇ ਛੁਰੀ ਧਰੀ ਹੈ, ਛੁਰੀ ਚੱਲਦੀ ਹੈ ਤੇ ਸਾਧ ਸੰਗਤ ਜੀ, ਉਹ ਬੱਚੇ ਹੁਣ ਬੱਚੇ ਆਖਰ ਨੂੰ ਤੜਫਦੇ ਆ ਜਦੋਂ ਉਹਨਾਂ ਦਾ ਗਲ ਵੱਢੀਦਾ ਹੈ। ਤੜਫਦੇ ਬੱਚੇ ਗੁਰੂ ਗੋਬਿੰਦ ਸਿੰਘ ਦੇ, ਛੁਰੀ ਚੱਲਦੀ ਆ। ਆਖਰਕਾਰ ਦੋਨਾਂ ਨੂੰ ਸ਼ਾਸ਼ਲ ਬੇਗ ਨੇ, ਬਾਸ਼ਲ ਬੇਗ ਨੇ, ਸਾਧ ਸੰਗਤ ਜੀਓ, ਗਰਦਨਾਂ ਕੱਟ ਕੇ ਸ਼ਹੀਦ ਕਰ ਦਿੱਤਾ। ਅਸਮਾਨ ਰੋਇਆ, ਧਰਤੀ ਰੋਈ, ਸ਼ਾਸ਼ਲ ਬਾਸ਼ਲ ਦੋਨੋਂ ਭਾਈ ਵਿੱਚ ਸਮਾਣੇ ਰਹਿੰਦੇ। ਇਨਾਮੀ ਸੀ ਜਲਾਦ ਦੋਵੇ, ਸੈਯਦ ਖੁਦ ਨੂੰ ਕਹਿੰਦੇ, ਹੱਥੋਂ ਪੈਰੋਂ ਫੜ ਬੱਚਿਆਂ ਨੂੰ ਬੱਕਰਿਆਂ ਵੱਤ ਕੋਹੇ, ਛਾਤੀਆਂ ਉੱਤੇ ਧਰ ਕੇ ਗੋਡੇ ਗਲ ਵਿੱਚ ਛੁਰੇ ਖਬੋਏ, ਸ਼ਹੀਦ ਕਰਤੇ। ਮੋਤੀ ਰਾਮ ਮਹਿਰਾ ਭੱਜਿਆ। ਇਧਰੋਂ ਸਾਧ ਸੰਗਤ ਜੀਓ, ਟੋਡਰਮੱਲ ਸੇਠ ਸੀਗਾ, ਬਹੁਤ ਵੱਡਾ ਵਪਾਰੀ ਸੀ। ਇਹਦਾ ਪਿੰਡ ਕਾਕੜਾ ਭਵਾਨੀਗੜ੍ਹ ਦੇ ਕੋਲ, ਟੋਡਰਮੱਲ ਸੇਠ ਦਾ।
ਨਹੀਂ ਤਾਂ ਤੇਰਾ ਰੁੱਸ ਜਾਊ ਫਤਿਹ ਸਿੰਘ ਪਰਚਾਉਣਾ, ਮਿੰਨਤਾਂ ਕਰਕੇ ਅੰਮੀਏ ਤੈਨੂੰ ਪਊ ਮਨਾਉਣਾ।
ਉਹ ਕਹਿੰਦੀ, ਵਾਹ ਮੇਰੇ ਪੋਤਿਓ, ਇਹ ਕਿਤੇ ਹੋ ਸਕਦਾ
ਤੇ ਤੁਸੀਂ ਸੱਚਖੰਡ ਨੂੰ ਜਾਓ ਤੇ ਤੁਹਾਡੀ ਦਾਦੀ ਤੁਹਾਡੇ ਪਿੱਛੇ ਰਵੇ। ਜਦੋਂ ਤੁਸੀਂ ਸੱਚਖੰਡ ਜਾਓਗੇ ਨਾ, ਤੁਹਾਡੀ ਦਾਦੀ ਤੁਹਾਡੇ ਅੱਗੇ ਖੜ੍ਹੀ ਹੋਵੇਗੀ, ਦੋਨੇ ਬਾਹਾਂ ਖਿਲਾਰੀ ਤੁਹਾਨੂੰ ਗਲਵੱਕੜੀ ਚ ਲੈਣ ਨੂੰ। ਸਾਧ ਸੰਗਤ, ਗਲਵੱਕੜੀ ਚ ਲੈਣ ਨੂੰ। ਦੋਨੋਂ ਤੁਰ ਗਏ ਦੋਨੇ ਸਾਹਿਬਜ਼ਾਦੇ। ਉਵੇਂ ਹੀ ਆਪਣੇ ਸਰੀਰ ਨੂੰ ਜਾ ਕੇ ਲੰਘਾਇਆ, ਲੰਘਾ ਕੇ ਫਤਿਹ ਬੁਲਾਈ ਗੱਜ ਕੇ। ਤਾਂ ਸਾਧ ਸੰਗਤ, ਜਦੋਂ ਫਤਿਹ ਬੁਲਾਈ, ਖੜ੍ਹੇ ਸੂਬੇ ਦੀ ਕਚਹਿਰੀ ਵਿੱਚ ਪਾਤਸ਼ਾਹ ਦੇ ਲਾਲ, ਉਹ ਤਾਂ ਛੱਡਦੇ ਜੈਕਾਰੇ, ਮੁਖੋਂ ਕਹਿੰਦੇ ਸੋ ਨਿਹਾਲ। ਲੱਕ ਕਮਰ ਕਸੇ ਨੇ ਸਿਰਾਂ ਉੱਤੇ ਦਸਤਾਰੇ, ਹੱਥ ਵਿੱਚ ਸ੍ਰੀ ਸਾਹਿਬ ਪੈਣ ਦੂਰੋਂ ਚਮਕਾਰੇ, ਪੋਤੇ ਨੌਵੇਂ ਹਾਂ ਗੁਰਾਂ ਦੇ ਕਰੀ ਜਾਂਦੇ ਨੇ ਕਮਾਲ। ਖੜ੍ਹੀ ਸੂਬੇ ਦੀ ਕਚਹਿਰੀ ਮੇਰੇ ਪਾਤਸ਼ਾਹ ਦੇ। ਸਾਧ ਸੰਗਤ ਜੀ, ਸੁੱਚਾ ਨੰਦ ਹਰਜਸ ਰਾਏ, ਤਾਂ ਇਹਨਾਂ ਦੀ ਬਹੁਤ ਵਫਾਦਾਰੀ ਸੀ ਵਜੀਦ ਖਾਨ ਦੇ ਪ੍ਰਤੀ, ਔਰ ਬਾਹਾਂ ਫੜ ਕੇ ਕਹਿੰਦੇ, ਤੁਸੀਂ ਐਂ ਕਰੋ ਨਾ, ਤੁਸੀਂ ਸਾਧ ਸੰਗਤ ਜੀਓ, ਵਜੀਦ ਖਾਨ ਦੇ ਸਿਰ ਇੱਕ ਵਾਰੀ ਪੈਰਾਂ ਦੇ ਉੱਤੇ ਧਰੋ। ਪਤਾ ਕੀ ਕਹਿੰਦੇ ਨੇ? ਆਕੜ ਕੇ ਪੂਰਾ। ਉਹ ਕਹਿੰਦੇ, ਅਸੀਂ ਨਿਉ ਕੇ ਨਾ ਸਲਾਮ ਤੈਨੂੰ ਕਰਨੀ ਓਏ, ਇਹ ਤਾਂ ਸਿਰ ਲੱਗੂ ਸਤਿਗੁਰੂ ਚਰਨੀਂ ਓਏ। ਹੁਣ ਤੁਸੀਂ ਇਹ ਬੱਚਿਆਂ ਨੂੰ ਕਦੇ ਸਿੱਖਿਆ ਦਿੱਤੀ ਆ? ਜਾ ਕੇ ਨਾ ਬਾਸੜੀਆ ਆਇਆ, ਕਲਾਣੇ ਦਾ ਮੇਲਾ, ਉੱਥੇ ਸਾਧ ਸੰਗਤ ਮਾਤਾ ਰਾਣੀ ਤੇ ਨਾ ਉੱਥੇ ਮੱਥਾ ਟਿਕਾਉਣਗੇ ਜਾ ਕੇ ਬੱਚਿਆਂ ਨੂੰ ਸਾਧ ਸੰਗਤ। ਉਹ ਕਦੇ ਸਾਹਿਬਜ਼ਾਦਿਆਂ ਤੋਂ ਪੁੱਛਿਆ ਕਰੋ, ਉਹ ਝੁਕੇ ਨਹੀਂ। ਤੈਨੂੰ ਨਿਉ ਕੇ ਨਾ ਸਲਾਮ ਅਸੀਂ ਕਰਨੀ ਓਏ, ਇਹ ਤਾਂ ਸਿਰ ਲੱਗੇ ਸਤਿਗੁਰੂ ਚਰਨੀਂ ਓਏ, ਮੌਤ ਡੈਣ ਦਾ ਸਾਨੂੰ ਕੋਈ ਡਰ ਨਹੀਂ ਓਏ, ਨਹੀਂ ਲੈਣੇ ਹੀਰੇ ਮੋਤੀ ਜਵਾਹਰ ਲਾਲ ਸੂਬਿਆ, ਸਾਡੀ ਸਿੱਖੀ ਨਿਭੇ ਕੇਸਾਂ ਸੁਆਸਾਂ ਨਾਲ ਸੂਬਿਆ। ਕੇਸਾਂ ਸੁਆਸਾਂ ਦੇ ਨਾਲ ਨਿਭ ਜੇ ਗੁਰਾਂ ਦੇ ਨਾਲ ਏ, ਮੇਰੀ ਨਿਭ ਜੇ ਗੁਰਾਂ ਦੇ ਨਾਲ। ਤੋ ਸਾਧ ਸੰਗਤ ਜੀਓ, ਆਖਰਕਾਰ ਇੱਥੇ ਹੋਇਆ, ਜਦੋਂ ਨਾ ਮੰਨੇ ਨਾ, ਇੱਕ ਸਬ ਕਮੇਟੀ ਬਣਾਤੀ। ਸਬ ਕਮੇਟੀ, ਉਹ ਸਬ ਕਮੇਟੀ ਅੱਜ ਕੱਲ੍ਹ ਵੀ ਸਰਕਾਰ ਦੇ ਪੱਖ ਤੇ ਵੀ ਬਣਦੀਆਂ, ਆਮ ਸੰਸਥਾ ਦੇ ਵਿੱਚ ਵੀ ਬਣਦੀਆਂ ਨੇ। ਤਿੰਨ ਮੈਂਬਰੀ ਸਬ ਕਮੇਟੀ, ਉਹਦੇ ਵਿੱਚ ਸੁੱਚਾ ਨੰਦ, ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਦਾ ਨਵਾਬ ਤੇ ਹਰਜਸ ਰਾਏ ਵੀ ਖੱਤਰੀ ਸੀ। ਤਿੰਨ ਮੈਂਬਰੀ ਕਮੇਟੀ। ਤੋ ਸਾਧ ਸੰਗਤ ਜੀਓ, ਇਹਨਾਂ ਦੀ ਕਮੇਟੀ ਨੇ ਫੈਸਲਾ ਕਰਕੇ ਦੇਣਾ। ਕਹਿੰਦੇ, ਬੱਚਿਓ, ਸੁੱਚਾ ਨੰਦ ਨੇ ਦੋਨਾਂ ਦੇ ਹੱਥ ਫੜੇ, ਤੁਹਾਨੂੰ ਸਰਕਾਰ ਰਿਹਾਅ ਕਰਨ ਲੱਗੀ ਹੈ, ਤੁਸੀਂ ਜਾਓ, ਬਾਹਰ ਜਾ ਕੇ ਕੀ ਕਰੋਗੇ? ਦੇਖੋ ਬੱਚਿਆਂ ਦਾ ਹੌਸਲਾ, ਤੁਸੀਂ ਬਾਹਰ ਜਾ ਕੇ ਕੀ ਕਰੋਗੇ ਤੇ ਤੁਹਾਨੂੰ ਸਰਕਾਰ ਰਿਹਾਅ ਕਰਨ ਲੱਗੀ ਹੈ। ਉਹ ਫਿਰ ਬੋਲਿਆ, ਜਿਸ ਆਪਣਾ ਜੋਰਾਵਰ ਸਿੰਘ ਬੋਲਿਆ, ਫਤਿਹ ਸਿੰਘ ਪਿੱਛੇ ਬੋਲਿਆ, ਕਹਿੰਦੇ ਅਸੀਂ ਵੱਡੇ ਹੋਵਾਂਗੇ, ਹਥਿਆਰ ਚੁੱਕਾਂਗੇ, ਆਪਣੇ ਭਰਾਵਾਂ ਨੂੰ ਇਕੱਠੇ ਕਰਾਂਗੇ, ਅਸੀਂ ਜਥੇਬੰਦਕ ਹੋ ਕੇ ਨਾ ਪੂਰੇ ਪੂਰੇ ਜਥੇਬੰਦਕ ਹੋ ਕੇ ਅਸੀਂ ਘੋੜਿਆਂ ਤੇ ਸਵਾਰ ਹੋਵਾਂਗੇ, ਅਸੀਂ ਸਾਧ ਸੰਗਤ ਜੀਓ ਜੰਗ ਲੜਾਂਗੇ ਮੁਗਲ ਸਰਕਾਰ ਨਾਲ, ਜ਼ਾਲਮ ਹਕੂਮਤ ਨਾਲ, ਦਿੱਲੀ ਦੇ ਤਖਤ ਨਾਲ, ਸਰਹੰਦ ਦੇ ਤਖਤ ਨਾਲ। ਜਿੱਦੇ ਅਸੀਂ ਤਾਕਤ ਵਿੱਚ ਆ ਗਏ ਨਾ, ਬਾਹਰ ਜਾ ਕੇ ਤੇਰੀ ਛਾਤੀ ਤੇ ਘੋੜਾ ਚੜ੍ਹਾ ਕੇ ਤੇਰਾ ਰਾਜ ਖੋਹਾਂਗੇ ਸਾਧ ਸੰਗਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਮਲਕਾਣਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ ਵਿਖੇ ਅੱਜ ਮਹਾਨ ਗੁਰਮਤਿ ਸਮਾਗਮਾਂ ਦੀ ਸਮਾਪਤੀ ਹੋਈ ਹੈ, ਜੋ ਕਿ ਖਾਲਸਾ ਪੰਥ ਦੀ ਬਿਰਧ ਮਾਤਾ, ਮਾਤਾ ਗੁਜਰ ਕੌਰ ਔਰ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ ਹੋਣਾਂ ਦੀ ਯਾਦ ਨੂੰ ਸਮਾਪਤ ਇਹ ਸਮਾਗਮ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਗਰ ਮਲਕਾਣਾ ਦੀ ਸੰਗਤ ਦੇ ਸਹਿਯੋਗ ਨਾਲ ਇਸ ਨਗਰ ਵਿਖੇ ਮਨਾਏ ਗਏ। ਬਾਬਾ ਬੂਟਾ ਸਿੰਘ ਜੀ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਵੱਲੋਂ ਇਹਨਾਂ ਦੀਵਾਨਾਂ ਦੇ ਵਿੱਚ ਇਤਿਹਾਸਕ ਵਿਚਾਰਾਂ ਦੀ ਸੰਗਤਾਂ ਦੇ ਨਾਲ ਸਾਂਝ ਪਾਈ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਖ-ਵੱਖ ਪਿੰਡਾਂ 'ਚ ਪ੍ਰਚਾਰਕ ਸਿੰਘ ਭੇਜੇ ਗਏ ਔਰ ਸੰਗਤਾਂ ਨੂੰ ਸਾਹਿਬਜ਼ਾਦਿਆਂ ਦੇ ਇਤਿਹਾਸ ਤੋਂ ਬੱਚਿਆਂ ਨੂੰ ਜਾਣੂ ਕਰਵਾਇਆ ਗਿਆ। ਉਹਦੇ ਸਬੰਧ ਵਿੱਚ ਅੱਜ ਪੰਜ ਪਿਆਰੇ ਸਾਹਿਬਾਨ ਤਖਤ ਸ੍ਰੀ ਦਮਦਮਾ ਸਾਹਿਬ ਵੱਲੋਂ ਉਚੇਚੇ ਤੌਰ ਤੇ ਨਗਰ ਮਲਕਾਣਾ ਵਿਖੇ ਪਹੁੰਚ ਕੇ ਅੰਮ੍ਰਿਤਪਾਨ ਸੰਗਤਾਂ ਨੂੰ ਕਰਵਾਇਆ ਗਿਆ, ਜਿਸ ਦੇ ਵਿੱਚ ਲਗਭਗ 40 ਪ੍ਰਾਣੀ ਗੁਰੂ ਵਾਲੇ ਬਣੇ ਹਨ। ਸੋ ਇਹ ਬਹੁਤ ਵੱਡਾ ਉਪਰਾਲਾ ਹੈ ਨਗਰ ਦਾ, ਮਲਕਾਣਾ ਨਗਰ ਦਾ, ਸਾਰੇ ਨਗਰ ਨਿਵਾਸੀਆਂ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਗ੍ਰੰਥੀ ਸਾਹਿਬਾਨ ਜੀ ਦਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਦਾ। ਸੋ ਇਸ ਇਲਾਕੇ ਦੇ ਵਿੱਚ ਸਾਰੀਆਂ ਸੰਗਤਾਂ ਨੂੰ ਇਤਿਹਾਸ ਤੋਂ ਜਾਣੂ ਕਰਵਾਇਆ ਗਿਆ ਹੈ। ਬਹੁਤ ਬਹੁਤ ਧੰਨਵਾਦ ਸੰਗਤਾਂ ਦਾ ਅਸੀਂ ਕਰਦੇ ਹਾਂ ਕਿ ਅੱਗੇ ਤੋਂ ਗੁਰੂ ਪੰਥ ਦੇ ਐਸੇ ਹੰਭਲੇ ਮਾਰਨ ਦੀ ਲੋੜ ਹੈ ਤਾਂ ਕਿ ਗੁਰੂ ਪੰਥ ਦਾ ਪ੍ਰਚਾਰ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।